ਆਹ ਫੋਟੋ ਦੇਖ ਕੇ ਨਾ ਸਾਈ ਤੁਹਾਡੀਆਂ ਅੱਖਾਂ 'ਚੋਂ ਵੀ ਹੰਝੂ ਆ ਜਾਣਗੇ। ਕਹਿੰਦੇ ਨੇ ਇਸ ਫੋਟੋ ਨੇ ਲੱਖਾਂ ਲੋਕਾਂ ਨੂੰ ਰਵਾ ਕੇ ਰੱਖ ਦਿੱਤਾ। ਯਾਰੋ, ਗਰੀਬੀ ਵੀ ਬਹੁਤ ਕੁੱਤੀ ਚੀਜ਼ ਆ, ਇਨਸਾਨ ਨੂੰ ਖਤਮ ਕਰਕੇ ਰੱਖ ਦਿੰਦੀ ਆ। ਕਈਆਂ ਲੋਕਾਂ ਨੂੰ ਰੱਬ ਨੇ ਬਹੁਤ ਕੁਝ ਦਿੱਤਾ ਤੇ ਕਈਆਂ ਨੂੰ ਕੁਝ ਵੀ ਨਹੀਂ ਦਿੱਤਾ। ਆ ਜੋ ਤੁਸੀਂ ਵੀਰ ਦੀ ਫੋਟੋ ਦੇਖ ਰਹੇ ਹੋ ਜੋ ਰਿਕਸ਼ਾ ਚਲਾ ਰਿਹਾ ਹੈ, ਇਸ ਦੀ ਝੋਲੀ ਰੱਬ ਨੇ ਗਰੀਬੀ ਤੇ ਹੋਰ ਵੀ ਬਹੁਤ ਸਾਰੇ ਦੁੱਖ ਪਾਏ। ਰਿਕਸ਼ਾ ਚਲਾ ਕੇ ਘਰ ਦਾ ਗੁਜ਼ਾਰਾ ਕਰਦਾ ਸੀ ਤੇ ਫਿਰ ਜਦੋਂ ਘਰੇ ਬੱਚਾ ਹੋਇਆ ਨਾ, ਉਸ ਵੇਲੇ ਘਰ ਵਾਲੀ ਇਸ ਦੁਨੀਆ ਤੋਂ ਚਲੀ ਗਈ। ਗਰੀਬੀ ਤਾਂ ਰੱਬ ਨੇ ਪਹਿਲਾਂ ਹੀ ਝੋਲੀ ਪਾਈ ਸੀ, ਫਿਰ ਉਹ ਬੱਚੀ ਵੀ ਝੋਲੀ ਪਾ ਦਿੱਤੀ ਜਿਸ ਦੀ ਮਾਂ ਇਸ ਦੁਨੀਆ ਤੋਂ ਚਲੀ ਗਈ। ਘਰ ਬੈਠ ਕੇ ਵੀ ਗੁਜ਼ਾਰਾ ਨਹੀਂ ਸੀ ਹੋਣਾ, ਕਿਉਂਕਿ ਇੱਕੋ ਇੱਕ ਸਾਧਨ ਸੀ ਇਨਕਮ ਦਾ, ਉਹ ਸੀ ਰਿਕਸ਼ਾ। ਉਹ ਚਲਾਉਣਾ ਹੀ ਪੈਣਾ ਸੀ। ਪਰ ਫਿਰ ਬੱਚੀ ਨੂੰ ਕੀ ਕਰਦਾ, ਬੱਚੀ ਨੂੰ ਕਿਵੇਂ ਸਾਂਭਦਾ? ਬਾਪ ਆਪਣੀ ਨਿੱਕੀ ਜਿਹੀ ਬੱਚੀ ਨੂੰ ਕਿਤੇ ਛੱਡ ਵੀ ਨਹੀਂ ਸੀ ਸਕਦਾ, ਕਿਉਂਕਿ ਘਰ ਵਾਲੀ ਦੀ ਉਹ ਇੱਕੋ ਇੱਕ ਨਿਸ਼ਾਨੀ ਸੀ ਜੋ ਉਸਦੇ ਕੋਲ ਸੀ। ਬਸ ਫਿਰ ਇਸ ਵੀਰ ਨੇ ਫੈਸਲਾ ਕੀਤਾ ਕਿ ਮੈਂ ਰਿਕਸ਼ਾ ਵੀ ਚਲਾਵਾਂਗਾ ਤੇ ਆਪਣੀ ਧੀ ਨੂੰ ਵੀ ਸਾਂਭਾਂਗਾ। ਆਹ ਵੀਡੀਓ 'ਚ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ ਕਿ ਵੀਰ ਰਿਕਸ਼ਾ ਚਲਾਉਂਦਾ ਪਿਆ ਹੈ, ਪਿੱਛੇ ਦੋ ਆਦਮੀ ਬੈਠੇ ਹੋਏ ਆ ਤੇ ਵੀਰ ਨੇ ਆਪਣੀ ਧੀ ਨੂੰ ਆਪਣੇ ਗਲੇ ਨਾਲ ਬੰਨ੍ਹ ਕੇ ਫੜਿਆ ਹੋਇਆ ਹੈ। ਸੱਚੀ ਯਾਰੋ, ਇਹ ਦੇਖ ਕੇ ਨਾ ਰੂਹ ਕੰਬ ਜਾਂਦੀ ਆ। ਸੋ ਤੁਸੀਂ ਇਸ ਵੀਰ ਲਈ ਕਮੈਂਟਾਂ 'ਚ ਵਾਹਿਗੁਰੂ ਜੀ ਜਰੂਰ ਲਿਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ ਤਾਂ ਜੋ ਕੋਈ ਇਸ ਵੀਰ ਦੀ ਹੈਲਪ ਕਰ ਸਕੇ। ਤੇ ਤੁਸੀਂ ਵੀ ਹਮੇਸ਼ਾ ਗਰੀਬਾਂ ਦੀ ਹੈਲਪ ਜਰੂਰ ਕਰਿਆ ਕਰੋ। ਸੋ ਵੀਡੀਓ ਇੱਥੇ ਖਤਮ ਕਰਦੇ ਹਾਂ, ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।